ਠੰਡਾ ਮਿੱਠਾ ਜਲ ਛਕ ਕੇ। ਠੰਡਾ ਮਿੱਠਾ ਜਲ ਛਕ ਕੇ ਜੀ, ਠੰਡਾ ਮਿੱਠਾ ਜਲ ਛਕ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਅੱਜ ਆਪਾਂ ਲੋਪੋ ਦੇ ਅਗਵਾੜ ਵਿੱਚ ਆਏ ਹਾਂ, ਜਿੱਥੇ ਛੋਟੇ ਛੋਟੇ ਬੱਚਿਆਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਲੋਪੋ ਦੇ ਅਗਵਾੜ ਵਿਖੇ ਛਬੀਲ ਦੇ ਲੰਗਰ ਲਗਾਏ ਗਏ ਹਨ। ਸੋ ਬੱਚੇ ਨਾਲ ਗੱਲਬਾਤ ਕਰਦੇ ਹਾਂ। ਹਾਂ ਪੁੱਤ, ਕੀ ਨਾਂ ਤੇਰਾ?
ਹਰਭਜਨ ਸਿੰਘ ਜੀ।
ਪੁੱਤ, ਜਿਹੜੀ ਅੱਜ ਛਬੀਲ ਲਾਈ ਆ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਅਸੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਗਵਾੜ ਲੋਪੋ ਵਿੱਚ ਸੰਗਤਾਂ ਲਈ ਛਬੀਲ ਦੇ ਲੰਗਰ ਲਗਾਏ ਹਨ।
ਪੁੱਤ, ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ? ਹਾਂਜੀ ਪੁੱਤ, ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਨੌਜਵਾਨਾਂ ਵੀਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸੇਵਾ ਕਰੋ।
ਹਾਂ ਪੁੱਤ, ਕੀ ਨਾਂ ਤੇਰਾ?
ਪ੍ਰਿਆ ਕੌਰ।
ਪੁੱਤ, ਜਿਹੜੀ ਤੁਸੀਂ ਛਬੀਲ ਲਾਈ ਆ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਧੰਨ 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 ਬਾਬਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਗਵਾੜ ਲੋਪੋ ਵਿੱਚ ਸੰਗਤਾਂ ਲਈ ਲੰਗਰ ਲਗਾਏ ਹਨ।
ਸੋ ਦੋਸਤੋ, ਬੱਚਿਆਂ ਦੀ ਛਬੀਲ ਤੋਂ ਪ੍ਰਭਾਵਿਤ ਹੋ ਕੇ ਸਾਡੇ ਨਾਲ ਕਾਮਰੇਡ ਭਰਪੂਰ ਸਿੰਘ ਜੀ, ਉਹ ਵੀ ਜੁੜੇ ਹਨ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਨ। ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਸਰ, ਜਿਹੜੀ ਅੱਜ ਬੱਚਿਆਂ ਨੇ ਛਬੀਲ ਲਾਈ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਜਿਹੜੀ ਸੇਵਾ ਲੋਕਾਂ ਦੀ, ਗੁਰੂ ਅਰਜਨ ਦੇਵ ਜੀ ਤੱਤੀਆਂ ਤਵੀਆਂ ਤੇ ਬੈਠੇ ਸੀ, ਜਿਹੜਾ ਕਿ ਚੰਦੂ ਤੱਤੀ ਰੇਤਾ ਪਾ ਰਿਹਾ ਸੀਗਾ ਜੇਠ ਦੇ ਮਹੀਨੇ 'ਚ, ਜਿਹੜਾ ਕਿ ਸੰਗਤਾਂ ਉੱਥੋਂ ਤੋਂ ਮਿੱਠੇ ਪਾਣੀ ਦੀਆਂ ਛਬੀਲਾਂ, ਠੰਡਿਆਂ ਦੀਆਂ ਛਬੀਲਾਂ ਜਗ੍ਹਾ ਜਗ੍ਹਾ ਚੱਲਦੀਆਂ ਨੇ ਗੁਰੂ ਅਰਜਨ ਦੇਵ ਜੀ ਦੇ ਦਿਨਾਂ ਦੇ ਵਿੱਚ, ਜਦੋਂ ਕਿ ਅੱਤ ਦੀ ਗਰਮੀ ਹੈ, ਅੱਤ ਦੀ ਗਰਮੀ ਦੇ ਵਿੱਚ ਸਾਨੂੰ ਧੁੱਪੇ ਵੀ ਖੜ੍ਹਨਾ ਇੱਕ ਮੁਸ਼ਕਲ ਹੋ ਜਾਂਦਾ। ਅਸੀਂ ਉਹਨਾਂ ਦੇ ਦੇਣ ਨਹੀਂ ਦੇ ਸਕਦੇ ਜਿਹੜੇ ਤੱਤੀਆਂ ਤਵੀਆਂ ਤੇ ਬੈਠੇ ਨੇ ਗੁਰੂ ਅਰਜਨ ਦੇਵ ਜੀ। ਅਸੀਂ ਕਹਿੰਦੇ ਵੀ ਗਾਂਹਲੀਆਂ ਸੰਗਤਾਂ ਨੂੰ ਸਾਡੀ ਇਹੀ ਬੇਨਤੀ ਆ ਵੀ ਜਦੋਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ, ਉਦੋਂ ਵੱਧ ਤੋਂ ਵੱਧ ਸੰਗਤਾਂ ਦੀ ਸੇਵਾ ਕੀਤੀ ਜਾਵੇ ਠੰਡੇ ਪਾਣੀ ਨਾਲ। ਇੰਨੀ ਗੱਲ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।